ਪਿਛਲੇ ਦਿਨੀਂ ਮੈਂ ਤੁਹਾਡੇ ਨਾਲ ਮਲਾਈ ਤੋਂ ਮੱਖਣ, ਘਿਓ ਤੇ ਜਿਹੜਾ ਵੇਸਟ ਬਚ ਜਾਂਦਾ ਵਿੱਚ, ਉਹਦੇ ਨਾਲ ਪਨੀਰ ਬਣਾਉਣ ਦੀ ਜਿਹੜੀ ਰੈਸਪੀ ਹੈ, ਵੀਡੀਓ ਜਿਹੜੀ ਉਹ ਸ਼ੇਅਰ ਕੀਤੀ ਸੀ। ਤੇ ਅੱਜ ਉਸੇ ਪਨੀਰ ਦੇ ਨਾਲ ਮੈਂ ਤੁਹਾਨੂੰ ਮਟਰ ਪਨੀਰ ਦੀ ਸਬਜ਼ੀ ਬਣਾ ਕੇ ਜਿਹੜੀ ਹੈ ਉਹ ਦੱਸਾਂਗੀ ਕਿ ਕਿੱਦਾਂ ਬਣਾ ਕੇ ਇਹ ਤਿਆਰ ਕਰਨੀ ਹੈ। ਤੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਜ਼ਰੂਰ ਦੇਖਿਓ। ਰੈਸਪੀ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ ਔਰ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਹਾਂ ਇਹ ਟੇਸਟੀ ਜਿਹੀ ਸਬਜ਼ੀ ਜਿਹੜੀ ਹੈ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਤੜਕਾ ਤਿਆਰ ਕਰਨਾ ਇਹਦੇ ਲਈ, ਤੇ ਇਹਦੇ ਲਈ ਮੈਂ ਚਾਰ ਟਮਾਟਰ ਲਏ ਆ ਛੋਟੇ ਸਾਈਜ਼ ਦੇ, 7 ਤੋਂ 8 ਜਿਹੜੇ ਉਹ ਮੈਂ ਪਿਆਜ਼ ਲਏ ਆ। ਇਹਨਾਂ ਨੂੰ ਮੈਂ ਛਿੱਲ ਲਿਆ, ਸਾਰੀਆਂ ਚੀਜ਼ਾਂ ਛਿੱਲ ਕੇ ਮੈਂ ਧੋ ਕੇ ਰੱਖੀਆਂ ਹੋਈਆਂ। ਇੱਕ ਮੁੱਠੀ ਲਸਣ, ਚਾਰ ਹਰੀਆਂ ਮਿਰਚਾਂ ਤੇ ਇੱਕ ਅਦਰਕ ਲਿਆ ਆ। ਇਹ ਟਮਾਟਰ, ਅਦਰਕ ਤੇ ਹਰੀਆਂ ਮਿਰਚਾਂ ਜਿਹੜੀਆਂ, ਇਹਨਾਂ ਦਾ ਅਲੱਗ ਤੋਂ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਤੇ ਜਿਹੜਾ ਲਸਣ ਤੇ ਪਿਆਜ਼ ਆ, ਇਹਨਾਂ ਨੂੰ ਦਰਦਰਾ ਜਿਹਾ ਪੀਸ ਕੇ ਤਿਆਰ ਕਰਨਾ ਚੋਪਰ ਦੇ ਵਿੱਚ। ਤੇ ਇਹਨੂੰ ਆਪਾਂ ਪਹਿਲੇ ਤਿਆਰ ਕਰ ਲੈਂਦੇ ਹਾਂ। ਅਦਰਕ ਲਸਣ ਜਿਹੜਾ ਮੈਂ ਚੋਪਰ ਦੇ ਵਿੱਚ ਜਿਹੜਾ ਪੀਸ ਲਿਆ ਆ, ਤੇ ਜਿਹੜੇ ਟਮਾਟਰ ਇਹਨਾਂ ਨੂੰ ਮੈਂ ਗ੍ਰਾਈਂਡ ਕਰਕੇ ਇਹਨਾਂ ਦਾ ਪੇਸਟ ਜਿਹੜਾ ਬਣਾ ਲਿਆ। ਟਮਾਟਰਾਂ ਦੇ ਨਾਲ ਮੈਂ ਹਰੀਆਂ ਮਿਰਚਾਂ ਤੇ ਅਦਰਕ ਵੀ ਪਾਇਆ। ਹੁਣ ਆਪਾਂ ਸਭ ਤੋਂ ਪਹਿਲਾਂ ਤੇਲ ਗਰਮ ਕਰਾਂਗੇ। ਮੈਂ ਸਰ੍ਹੋਂ ਦਾ ਤੇਲ ਲੈ ਰਹੀ ਹਾਂ, ਤੁਸੀਂ ਜਿਹੜਾ ਕੁਕਿੰਗ ਆਇਲ ਖਾਂਦੇ ਹੋ ਉਹੀ ਲੈ ਲਿਓ। ਇਹਨੂੰ ਚੰਗੀ ਤਰ੍ਹਾਂ ਧੂੰਆਂ ਆਉਣ ਤੱਕ ਗਰਮ ਕਰਾਂਗੇ, ਨਹੀਂ ਤਾਂ ਫਿਰ ਕੱਚੀ ਸਮੈਲ ਆਉਂਦੀ ਹੈ ਸਬਜ਼ੀ ਦੇ ਵਿੱਚ, ਕੱਚਾ ਸਵਾਦ ਆਉਂਦਾ ਤੇਲ ਦਾ। ਇਸ ਕਰਕੇ ਤੇਲ ਨੂੰ ਪਕਾਉਣਾ ਬਹੁਤ ਜ਼ਰੂਰੀ ਹੈ। ਅੱਧਾ ਚਮਚ ਇਹਦੇ ਵਿੱਚ ਮੈਂ ਜੀਰਾ ਤੇ ਇੱਕ ਤੇਜ਼ ਪੱਤਾ ਪਾਇਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਤੇ ਲਸਣ ਜਿਹੜੇ ਪੀਸ ਕੇ ਰੱਖੇ ਆ, ਇਹ ਪਾਵਾਂਗੇ। ਤੇ ਪਿਆਜ਼ ਤੇ ਲਸਣ ਪਾਉਣ ਤੋਂ ਬਾਅਦ ਇਹਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ ਤੇ ਇਹਦੇ ਵਿੱਚ ਆਪਾਂ ਨਮਕ ਪਾ ਦੇਣਾ ਹੈ। ਨਮਕ ਪਾਉਣ ਨਾਲ ਕੀ ਹੁੰਦਾ ਕਿ ਪਿਆਜ਼ ਜਿਹੜੇ ਆ ਪਾਣੀ ਛੱਡ ਦਿੰਦੇ ਤੇ ਜਲਦੀ ਪੱਕ ਜਾਂਦੇ ਆ। ਇਸ ਕਰਕੇ ਨਮਕ ਜਿਹੜਾ ਇਹਦੇ ਵਿੱਚ ਪਾ ਦਿੰਦੇ ਆ। ਤੇ ਮੈਂ ਸਵਾਦ ਅਨੁਸਾਰ ਨਮਕ ਜਿਹੜਾ ਹੁਣੇ ਇਹਦੇ ਵਿੱਚ ਪਾ ਰਹੀ ਹਾਂ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ, ਇਹ ਦੱਸਣਾ ਬਿਲਕੁਲ ਵੀ ਨਾ ਭੁੱਲਿਆ ਕਰੋ। ਤੁਹਾਡੇ ਪਿਆਰੇ ਪਿਆਰੇ ਕਮੈਂਟ ਜਿਹੜੇ ਮੈਨੂੰ ਬਹੁਤ ਹੀ ਮੋਟੀਵੇਟ ਕਰਦੇ ਆ, ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਪਿਆਜ਼ ਜਿਹੜੇ ਭੁੱਜ ਗਏ, ਤੁਸੀਂ ਦੇਖ ਸਕਦੇ ਹੋ ਕਲਰ ਇਹਨਾਂ ਦਾ ਹਲਕਾ ਜਿਹਾ ਬਰਾਊਨ ਜਿਹੜਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਬੇਸਿਕ ਜਿਹੇ ਮਸਾਲੇ ਪਾਣੇ ਜਿਹੜੇ ਆਮ ਤੌਰ ਤੇ ਹਰ ਘਰ ਦੇ ਵਿੱਚ ਮੌਜੂਦ ਹੁੰਦੇ ਆ। ਅੱਧਾ ਚਮਚ ਧਨੀਆ ਪਾਊਡਰ ਪਾਵਾਂਗੇ। ਅੱਧੇ ਚਮਚ ਨਾਲੋਂ ਘੱਟ ਮੈਂ ਹਲਦੀ ਪਾਊਡਰ ਪਾ ਰਹੀ ਹਾਂ ਔਰ ਜਿੰਨੀ ਹਲਦੀ ਪਾਈ ਹੈ ਉਨੀ ਹੀ ਮੈਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਊਡਰ ਜਿਹੜਾ ਉਹ ਪਾ ਰਹੀ ਹਾਂ। ਹੁਣ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਕਸੂਰੀ ਮੇਥੀ ਦਾ। ਕਸੂਰੀ ਮੇਥੀ ਜਦੋਂ ਤੜਕੇ ਦੇ ਵਿੱਚ ਭੁੱਜਦੀ ਹੈ ਤੇ ਟੇਸਟ ਬਹੁਤ ਹੀ ਵਧੀਆ ਨਿਕਲ ਕੇ ਆਉਂਦਾ। ਇਸ ਕਰਕੇ ਮੈਂ ਤੜਕੇ ਦੇ ਵਿੱਚ ਹੀ ਇਹ ਕਸੂਰੀ ਮੇਥੀ ਜਿਹੜੀ ਇਹ ਪਾ ਰਹੀ ਹਾਂ। ਹੁਣ 30 ਕੁ ਸਕਿੰਟ ਲਈ ਜਿਹੜਾ ਤੜਕਾ ਇਹਨੂੰ ਭੁੰਨਾਂਗੇ ਆਪਾਂ। ਮਸਾਲੇ ਜਿਹੜੇ ਇਹ ਭੁੱਜ ਜਾਣ 30 ਕੁ ਸਕਿੰਟ ਲਈ, ਬਸ ਇਸ ਤੋਂ ਵੱਧ ਨਹੀਂ ਭੁੰਨਣਾ। ਜੇਕਰ ਤੁਸੀਂ ਗੈਸ ਫੁੱਲ ਕੀਤੀ ਹੋਈ ਹੈ ਤਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਲਿਓ ਤਾਂ ਕਿ ਮਸਾਲੇ ਜਿਹੜੇ ਜਲਣ ਨਾ। ਤੇ ਮੈਂ ਗੈਸ ਜਿਹੜੀ ਬਿਲਕੁਲ ਲੋ ਕੀਤੀ ਹੋਈ ਹੈ, ਇਸ ਕਰਕੇ ਮਸਾਲੇ ਮੈਂ ਸੁੱਕੇ ਹੀ ਭੁੰਨ ਰਹੀ ਹਾਂ। ਹੁਣ ਆਪਾਂ ਇਹਦੇ ਵਿੱਚ ਟਮਾਟਰ, ਅਦਰਕ ਤੇ ਮਿਰਚਾਂ ਜਿਹੜੀਆਂ ਪੀਸ ਕੇ ਰੱਖੀਆਂ, ਇਹ ਪਾ ਦੇਵਾਂਗੇ। ਤੇ ਤੜਕੇ ਨੂੰ ਹੁਣ ਆਪਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ, ਗਾੜ੍ਹਾ ਨਹੀਂ ਹੋ ਜਾਂਦਾ ਉਦੋਂ ਤੱਕ।
ਤੜਕਾ ਚੰਗੀ ਤਰ੍ਹਾਂ ਭੁੱਜਿਆ ਹੋਇਆ ਹੋਏਗਾ ਤੇ ਸਬਜ਼ੀ ਜਿਹੜੀ ਹੈ ਟੇਸਟ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੜਕਾ ਕੱਚਾ ਰਹਿ ਜਾਏ ਤੇ ਸਬਜ਼ੀ ਦਾ ਜਿਹੜਾ ਸਵਾਦ ਹੈ ਉਹ ਅਲੱਗ ਹੀ ਆਉਂਦਾ। ਇਸ ਕਰਕੇ ਤੜਕਾ ਜਿਹੜਾ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲੈਣਾ। ਤੜਕਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਹਰੇ ਮਟਰ ਪਾਵਾਂਗੇ ਤੇ ਮਟਰ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ 3-4 ਮਿੰਟ ਲਈ ਪਹਿਲੇ ਇੱਦਾਂ ਹੀ ਪਕਾ ਲਵਾਂਗੇ ਤੜਕੇ ਦੇ ਵਿੱਚ। ਮੈਂ ਖੁੱਲ੍ਹੇ ਛੱਡ ਕੇ ਇਹਨਾਂ ਨੂੰ ਪਕਾ ਰਹੀ ਹਾਂ, ਤੁਸੀਂ ਚਾਹੋ ਤੇ ਲੋ ਗੈਸ ਤੇ ਇਹਨੂੰ ਢੱਕ ਕੇ ਵੀ ਪਕਾ ਸਕਦੇ ਹੋ। 3-4 ਮਿੰਟ ਮਟਰ ਜਿਹੜੇ ਆ ਪਕਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਮੈਂ ਗਰਮ ਪਾਣੀ ਇਹਦੇ ਵਿੱਚ ਪਾ ਰਹੀ ਹਾਂ। ਕੋਸ਼ਿਸ਼ ਕਰੋ ਗਰਮ ਪਾਣੀ ਪਾਉਣ ਦੀ, ਇਹਦੇ ਨਾਲ ਕੁਕਿੰਗ ਪ੍ਰੋਸੈਸ ਜਿਹੜਾ ਰੁਕਦਾ ਨਹੀਂ ਹੈ ਔਰ ਸਬਜ਼ੀ ਸਾਡੀ ਜਿਹੜੀ ਹੈ ਜਲਦੀ ਬਣ ਕੇ ਤਿਆਰ ਹੁੰਦੀ ਹੈ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਜੇਕਰ ਗ੍ਰੇਵੀ ਜ਼ਿਆਦਾ ਚਾਹੀਦੀ ਹੈ ਤਾਂ ਤੁਸੀਂ ਜ਼ਿਆਦਾ ਪਾਣੀ ਪਾ ਲਿਓ, ਜੇਕਰ ਤੁਹਾਨੂੰ ਸੁੱਕੀ ਸਬਜ਼ੀ ਚਾਹੀਦੀ ਹੈ ਤੇ ਪਾਣੀ ਜਿਹੜਾ ਘੱਟ ਪਾਇਓ। ਤੇ ਮੈਂ ਥੋੜ੍ਹੀ ਰਸੇਦਾਰ ਸਬਜ਼ੀ ਬਣਾ ਰਹੀ ਹਾਂ, ਇਸ ਕਰਕੇ ਮੈਂ ਪਾਣੀ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਪਾਇਆ, 1.5 ਗਲਾਸ ਦੇ ਕਰੀਬ। ਹੁਣ ਮੈਂ ਇਹਨੂੰ 4-5 ਮਿੰਟ ਲਈ ਜਿਹੜਾ ਪਕਾ ਲਿਆ ਮੀਡੀਅਮ ਟੂ ਲੋ ਗੈਸ ਦੇ ਉੱਤੇ। ਤੇ ਸਬਜ਼ੀ ਜਿਹੜੀ ਹੈ ਗਾੜ੍ਹੀ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ ਮਟਰ ਜਿਹੜੇ ਇਹ ਵੀ ਗਲ ਚੁੱਕੇ ਆ, ਇਹਨਾਂ ਦਾ ਰੰਗ ਤੋਂ ਪਤਾ ਲੱਗ ਰਿਹਾ ਕਿ ਮਟਰ ਜਿਹੜੇ ਗਲ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਨੀਰ ਪਾਵਾਂਗੇ। ਜਿਹੜਾ ਪਨੀਰ ਹੈ ਮੈਂ ਉਸੇ ਵੇਲੇ ਬਣਾ ਕੇ ਸਬਜ਼ੀ ਵੀ ਉਸੇ ਵੇਲੇ ਬਣਾ ਲਈ ਸੀ। ਜੇਕਰ ਤੁਸੀਂ ਇਹਦੇ ਪੀਸ ਬਣਾਉਣਾ ਚਾਹੁੰਦੇ ਹੋ ਤਾਂ ਇਹਨੂੰ ਤੁਸੀਂ ਕੱਪੜੇ ਦੇ ਵਿੱਚ ਬੰਨ੍ਹ ਕੇ ਤੇ ਤੁਸੀਂ ਉੱਪਰ ਕੋਈ ਭਾਰੀ ਭਾਂਡਾ ਰੱਖ ਕੇ ਤੇ ਇਹਨੂੰ ਨੁੱਚਣ ਲਈ ਰੱਖ ਦਿਓ ਇੱਕ ਸਾਈਡ ਤੇ। ਇਹਦੇ ਪੀਸ ਜਿਹੜੇ ਬਹੁਤ ਹੀ ਵਧੀਆ ਜਿਹੜੇ ਆ ਬਣ ਜਾਂਦੇ ਆ, ਇਹਦਾ ਸੈੱਟ ਹੋ ਜਾਂਦਾ ਹੈ ਕਿਉਂਕਿ ਪਨੀਰ ਚੰਗੀ ਤਰ੍ਹਾਂ ਦੇ ਨਾਲ। ਤੇ ਮੈਂ ਇਹਦੇ ਪੀਸ ਜਿਹੜੇ ਨਹੀਂ ਬਣਾਏ, ਮੈਂ ਸਿੱਧਾ ਇਹਦਾ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰ ਲਈ ਹੈ। ਤੁਸੀਂ ਚਾਹੋ ਤਾਂ ਪੀਸ ਵੀ ਇਹਦੇ ਬਣਾ ਸਕਦੇ ਹੋ। ਹੁਣ ਪਨੀਰ ਪਾਉਣ ਤੋਂ ਬਾਅਦ ਇਹਨੂੰ ਆਪਾਂ 2-3 ਮਿੰਟ ਹੋਰ ਪਕਾਵਾਂਗੇ। ਤੁਸੀਂ ਦੇਖ ਲਿਓ ਸੁੱਕੀ ਸਬਜ਼ੀ ਬਣਾਉਣੀ ਹੈ ਜਾਂ ਗ੍ਰੇਵੀ ਵਾਲੀ ਬਣਾਉਣੀ ਹੈ, ਉਸੇ ਤਰੀਕੇ ਦੇ ਨਾਲ ਇਹਨੂੰ ਤੁਸੀਂ ਪਕਾ ਲਿਓ। ਤੇ ਮੈਂ ਥੋੜ੍ਹੀ ਇਹਨੂੰ ਰਸਲੀ ਰੱਖ ਰਹੀ ਹਾਂ, ਇਸ ਕਰਕੇ ਮੈਂ ਇਹਦੇ ਵਿੱਚ ਜਿਹੜਾ ਆ ਇਹਨੂੰ ਪਕਾਇਆ ਨਹੀਂ ਹੈ ਜ਼ਿਆਦਾ। ਤੇ ਸਬਜ਼ੀ ਸਾਡੀ ਜਿਹੜੀ ਹੈ ਬਣ ਗਈ ਹੈ। ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਪਾਵਾਂਗੇ। ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਹੈ, ਟੈਕਸਚਰ ਦੇਖੋ ਕਿੰਨਾ ਵਧੀਆ ਆਇਆ, ਖਾਣ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹਰਾ ਧਨੀਆ ਪਾ ਕੇ ਮਿਕਸ ਕਰਾਂਗੇ ਤੇ ਗੈਸ ਜਿਹੜੀ ਉਹ ਬੰਦ ਕਰ ਦੇਵਾਂਗੇ। ਤੇ ਇਹਨੂੰ ਤੁਸੀਂ ਰੋਟੀ ਨਾਲ, ਪੂਰੀ ਨਾਲ, ਪਰੌਂਠੇ ਨਾਲ ਜਾਂ ਫਿਰ ਚੌਲਾਂ ਦੇ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਸਵਾਦ ਸਬਜ਼ੀ ਬਣ ਕੇ ਇਹ ਤਿਆਰ ਹੁੰਦੀ ਹੈ। ਇੱਕ ਵਾਰ ਬਣਾ ਕੇ ਦੇਖਿਓ ਜ਼ਰੂਰ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਇਹ ਸਬਜ਼ੀ ਕਿੱਦਾਂ ਦੀ ਬਣੀ ਸੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।